ਅੱਜ ਤੁਹਾਨੂੰ ਆਪਾਂ ਦਾ ਸਿਆਤੀਦਾਰ ਗਾਰ ਦੀ ਤੋਂ ਕੁਛ ਛੇੜੀ ਨਹੀਂ ਕਰਨੀ ਆ ਬ੍ਰਦਰ ਮਸ਼ੀਨ ਦੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦਾਰਗਾਰ ਸੈਟਿੰਗ ਕਰਨੀ ਦੀ ਕਿਸ ਸਾਈਡ ਤੇ ਰੱਖਣਾ ਹੈ। ਸਭ ਤੋਂ ਪਹਿਲਾਂ ਆਪਾਂ ਇਧਰ ਰੱਖਣਾ ਨੂੰ ਜਿਹੜਾ ਚਿਹਵਾ ਰਹਿਣਾ ਤੇ ਇਧਰ ਰੱਖਣਾ ਨੂੰ ਵਿਚਾਲੇ ਦੇ ਰੱਖ ਲਓ। ਤਾਂ ਤੁਸੀਂ ਕੀ ਕਰਨਾ? ਇਹਨੂੰ ক্লোਜ਼ ਕਰਨਾ। ਇੱਥੋਂ ਤੁਸੀਂ ਕੀ ਕਰ ਸਕਦੇ ਆਂ? ਫੋਟੋ ਸਟੇਟ ਕਰ ਸਕਦੇ ਆਂ ਬਲੈਕ ਐਂਡ ਵਾਈਟ। ਇਹ ਤੇ ਤੁਸੀਂ ਕਲਰ ਕਰਤਾ ਦੇ ਬਲੈਕ ਐਂਡ ਵਾਈਟ ਕਟਨ ਦੇ ਲਈ ਆਪਾਂ ਵਾਈਟ ਬਟਨ ਨੂੰ ਪ੍ਰੈਸ ਕਰਨੂੰ ਥੋੜਾ ਟਾਈਮ 待 ਕਰ ਲਈ। ਜਿੱਦਾਂ ਇੱਦਾਂ ਵੇਪਰਾਇਆ, ਇਸ ਤਰ੍ਹਾਂ ਵੇਪਰਾਇਆ, ਇਹਨੂੰ ਇਹਜ ਪੇਪਰ ਨੂੰ ਇਦਾਂ ਹੀ ਕਰਨਾ। ਪਲਟ ਦੇ। ਇਹਨੂੰ ਨੀਟੂ ਮਸ਼ੀਨ ਨੂੰ ਫੋੜਨੂੰ। ਤੇ ਇਦਾਂ ਹੀ ਅੰਦਰ ਆ ਕੇ ਐਮਪੀ ਕਰਨਾ ਪੋਜ਼ ਕਰਨਾ ਦੈਨ ਐਡਾ ਵੀ ਆਪਨੇ ਕੋਲ ਇਹਦਾ ਸਾਈਡਾ ਜਿਹੜੀ ਚੇਂਜ ਕਰਦੇ ਹਾਂ ਡਾਕੂਮੈਂਟਰੀ ਜੇ ਤੁਸੀਂ ਕੀ ਕਰਨਾ ਦੁਬਾਰਾ ਕੀ ਕਰਨਾ ਫਿਰ ਫੋਟੋ ਸਟੇਟ ਵਾਲੇ ਬਟਨ ਤੇ ਕਲਿੱਕ ਕਰਦੇ ਹਾਂ ਫੇਲ ਕਰਨੀ ਆ ਇਹ ਜਿਹੜੀ ਮੁੰਡੀ ਦੋਨੋਂ ਸਾਈਡ ਫੋਟਿਕਾ ਨਾ ਐਦਾਂ ਆ ਜਾਊਗੀ ਪ੍ਰੋਪਰ ਵੇ ਦੇ ਵਿੱਚ ਤੁਸੀਂ ਐਦਾਂ ਧਾਰ ਕਾਰਡ ਨੂੰ ਫੇਰੀ ਦੀ ਸੈਟਿੰਗ ਕਰਕੇ ਰੱਖਣੀ ਆ ਤੇ ਜਿਹੜਾ ਜਿਹੜਾ ਕਿਊਟਾ ਧਾਰ ਕਾਰਡ ਆ ਉਹ ਤਾਂ ਸਟੇਟ ਨੂੰ